ਵਿਕਰਮਾਰਕਾ ਮਾਲੂ ਜੀ, ਸੱਚਿਆ ਮਾਲੂ ਸਾਹਿਬ ਬੈਠੇ ਨੇ, ਡਿਪਟੀ ਚੀਫ ਮਿਨਿਸਟਰ ਨੇ ਤੇਲੰਗਾਨਾ ਤੋਂ। ਸਪੈਸ਼ਲੀ ਪਾਰਟੀ ਨੇ ਇੱਥੇ ਐਜ਼ ਅ ਸਪੈਸ਼ਲ ਅਬਜ਼ਰਵਰ ਇਹਨਾਂ ਨੂੰ ਤੇ ਰਾਹੁਲ ਸਾਹਿਬ ਸਾਡੇ ਕਾਸਵਾਨ ਸਾਹਿਬ, ਮੈਂਬਰ ਆਫ ਪਾਰਲੀਮੈਂਟ ਚੂਰੂ ਤੋਂ, ਇਹਨਾਂ ਦੇ ਫਾਦਰ ਬਹੁਤ ਲੰਬਾ ਅਰਸਾ ਰਹੇ ਨੇ, ਇਹ ਚੂਰੂ ਤੋਂ ਮੈਂਬਰ ਆਫ ਪਾਰਲੀਮੈਂਟ ਦੋ ਦਫਾ ਰਹਿ ਚੁੱਕੇ ਨੇ, ਹੁਣ ਤੀਜੀ ਦਫਾ ਇਹ ਹੁਣ ਕੰਟੈਸਟ ਕੀਤਾ ਤੇ ਚੰਦ ਦਿਨਾਂ ਬਾਅਦ ਤੀਜੀ ਦਫਾ ਇਹ ਫੇਰ ਆ ਜਾਣੇ ਨੇ। ਸਰ ਕੁਸ਼ਲਦੀਪ ਸਿੰਘ ਢਿੱਲੋਂ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਰਾੜ ਸਾਹਿਬ। ਅੱਛਾ, ਬੇਨਤੀ ਇਸ ਤਰ੍ਹਾਂ ਕੁਝ ਇਹ ਤੁਹਾਨੂੰ ਮੈਂ ਨਾਂ ਛੱਡ ਦੂੰਗਾ, ਕਾਰਡ ਛੱਡ ਦੂੰਗਾ, ਸੋ that ਕੋਈ ਸਪੈਲਿੰਗ ਮਿਸਟੇਕ ਨਾ ਇਹਦੇ ਚ ਰਹਿ ਜੇ। ਆਪਣੇ ਜੋਸ਼ੀ ਸਾਹਿਬ ਹੈ ਇੱਥੇ, ਉਸ ਤੋਂ ਬਾਅਦ ਇਹਨਾਂ ਦਾ ਨਾ ਮੈਂ ਕਿ ਬਾਅਦ ਦੇ ਵਿੱਚ ਇਹ ਕਰ ਲਵਾਂ।
ਇੱਥੇ ਰੱਖ।
ਅੱਛਾ, ਅੱਜ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਆਪਣੀਆਂ ਕੁਝ ਗਾਰੰਟੀਜ਼ ਜਿਹੜੀਆਂ ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਾਰਿਆਂ ਨਾਲੋਂ ਪਹਿਲੇ ਤੇ ਇਹ ਹੈ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਜੋ ਸੰਘਰਸ਼ ਚੱਲ ਰਿਹਾ ਪਿਛਲੇ ਤਕਰੀਬਨ ਚਾਰ ਸਾਲ 'ਚ, ਜਿਹਦੇ ਵਿੱਚ ਜ਼ਿਆਦਾਤਰ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ, ਯੂਪੀ ਦੇ, ਵੈਸਟਰਨ ਯੂਪੀ ਦੇ, ਵੈਸੇ ਸਾਰੇ ਦੇਸ਼ ਦੇ ਹੀ ਨੇ, ਕਿਉਂਕਿ ਦਿੱਲੀ ਦੇ ਵਿੱਚ ਸੰਘਰਸ਼ ਹੈ ਤੇ ਇਹ ਜਿਹੜੇ ਸੂਬੇ ਆਲੇ ਦੁਆਲੇ ਨੇ ਦਿੱਲੀ ਦੇ, ਉਹਨਾਂ ਦੀ ਜ਼ਿਆਦਾ ਪ੍ਰੈਜ਼ੈਂਸ ਨਜ਼ਰ ਆਉਂਦੀ, ਬਟ ਸਾਰੇ ਹਿੰਦੁਸਤਾਨ ਦਾ ਕਿਸਾਨ ਭਾਵੇਂ ਤਾਮਿਲਨਾਡੂ ਦਾ, ਕਰਨਾਟਕਾ ਦਾ, ਤੇਲੰਗਾਨਾ ਦਾ, ਉਹ ਸਾਰਿਆਂ ਦੇ ਇਸ਼ੂ ਸੇਮ। ਤੇਈ ਫਸਲਾਂ ਨੇ ਜਿਹੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਸੂਬਿਆਂ ਵਿੱਚ ਬੀਜੀਆਂ ਜਾਂਦੀਆਂ, ਜਿਹੜੀ ਮੇਨ ਕ੍ਰੌਪ ਨੇ ਉੱਥੇ, ਜਿਸ ਤਰ੍ਹਾਂ ਪੰਜਾਬ ਦੇ ਕੋਈ ਚਾਰ ਜਾਂ ਪੰਜ ਨੇ, ਝੋਨਾ ਆਪਣਾ, ਕਣਕ ਹੈ, ਉਹਦੇ 'ਚ ਗੰਨਾ ਆ ਜਾਂਦਾ, ਉਹਦੇ ਵਿੱਚ ਕਪਾਹ ਆ ਜਾਂਦੀ, ਨਰਮਾ ਆ ਜਾਂਦਾ। ਸੋ ਇਸ ਤਰ੍ਹਾਂ ਹੀ ਦਾਲਾਂ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤੋ ਕਿਸਾਨਾਂ ਦਾ ਸੰਘਰਸ਼ ਮੋਦੀ ਸਾਹਿਬ ਦੇ ਨਾਲ ਜਿਹੜਾ ਚੱਲਦਾ ਹੈ, ਉਹ ਇਹ ਆਇਆ ਕਿ ਸਾਨੂੰ ਛੇ ਮਹੀਨੇ ਪਹਿਲੇ ਸਾਨੂੰ ਰੇਟ ਦੱਸਿਆ ਜਾਏ ਫਸਲ ਦਾ, ਫਸਲ ਦਾ ਰੇਟ ਜਿਹੜਾ ਹੋਏ ਉਹ ਨਿਰਧਾਰਿਤ ਕੀਤਾ ਜਾਏ ਡਾਕਟਰ ਐਮ ਐਸ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ। ਉਹਦੇ 'ਚ ਇਹ ਹੁੰਦਾ ਸੀ ਟੂ ਪਲੱਸ ਪੰਜਾਹ ਪਰਸੈਂਟ। ਉਹਦੇ 'ਚ ਇਹ ਹੈ ਬੇਸਿਕਲੀ ਕਿ ਜ਼ਮੀਨ ਦਾ ਠੇਕਾ ਵੀ ਵਿੱਚ ਪਾਇਆ ਜਾਏ, ਜਿੰਨਾ ਫਸਲ ਦੇ ਉੱਤੇ ਖਰਚਾ ਹੁੰਦਾ, ਇਨਪੁਟਸ ਦਾ ਖਰਚਾ ਟੋਟਲ, ਭਾਵੇਂ ਲੇਬਰ ਦਾ, ਡੀਜ਼ਲ ਦਾ, ਟਰੈਕਟਰ ਦਾ, ਲੇਬਰ, ਸਾਰਾ ਕੁਝ ਵਿੱਚ ਪਾ ਕੇ ਤੇ ਪੰਜਾਹ ਪਰਸੈਂਟ ਉਹਦਾ ਉਹਦਾ ਜਿਹੜੀ ਆਮਦਨ ਕ੍ਰੌਪ ਦੀ, ਜੇ ਇੱਕ ਕੁਇੰਟਲ ਪਿੱਛੇ ਹਜ਼ਾਰ ਰੁਪਏ ਦਾ ਟੋਟਲ ਖਰਚਾ ਜ਼ਮੀਨ ਦਾ ਠੇਕਾ ਪਾ ਕੇ, ਤੇ ਘੱਟ ਤੋਂ ਘੱਟ ਪੰਦਰਾਂ ਸੌ ਰੁਪਏ ਰੇਟ ਹੋਣਾ ਚਾਹੀਦਾ ਫਸਲ। ਇਹ ਫਾਰਮੂਲਾ ਤੁਹਾਨੂੰ ਝਟਕਾ ਦੱਸ ਰਿਹਾ ਮੈਂ। ਤੋ ਇੰਨੇ ਚਿਰ ਦੇ ਸੰਘਰਸ਼ ਤੋਂ ਬਾਅਦ ਮੋਦੀ ਸਾਹਿਬ ਨੇ ਤੇ ਦਸ ਮਿੰਟ ਦਾ ਵਕਤ ਵੀ ਨਹੀਂ ਕੱਢਿਆ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ 'ਚ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਸੱਤ ਸੌ ਤੋਂ ਵੱਧ ਕਿਸਾਨ ਸਾਡਾ ਸ਼ਹੀਦ ਹੋਇਆ। ਰੀਸੈਂਟਲੀ ਤੁਸੀਂ ਵੇਖਿਆ ਦੋ ਮਹੀਨੇ ਪਹਿਲੇ ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਤੇ ਮੇਰਾ ਡਾਇਰੈਕਟ ਚਾਰਜ ਹੈ ਕਿ ਭਗਵੰਤ ਸਿੱਧੇ ਤੌਰ ਬੀਜੇਪੀ ਦਾ ਏਜੰਟ ਹੈ।
ਤੁਸੀਂ ਹੈਰਾਨ ਹੋਵੋਗੇ ਐਤਕੀ ਜੋ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਿਕਲਿਆ ਤੇ ਉਹਨੇ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਭਗਵੰਤ ਮਾਨ ਨਾਲ ਬੈਠਾ, ਉਹਦੇ ਵਿੱਚ ਉਹਨੇ ਦਿੱਲੀ ਦੀ ਗੱਲ ਕੀਤੀ, ਜੋ ਪੰਜਾਬ ਦੀ ਕੀਤੀ, ਕਿਹਾ ਕਿ ਬੀਜੇਪੀ ਦੀ ਸਟ੍ਰੈਟਜੀ ਹੈ ਕਿ ਕੁਝ ਸਾਡੇ ਐਮਐਲਏ ਤੋੜੇ ਜਾਣ, ਨਾਲ ਭਗਵੰਤ ਨੂੰ ਨਾਲ ਲਿਆ ਜਾਏ। ਨਾਲ ਬੈਠੇ ਜੇ ਉਹ ਚਾਹੋਗੇ ਤਾਂ ਮੈਂ ਤੁਹਾਨੂੰ ਕਲਿੱਪ ਹੁਣੇ ਦੇ ਸਕਦਾ, ਜਿਹਦੇ ਵਿੱਚ ਕੇਜਰੀਵਾਲ ਭਗਵੰਤ ਦੀ ਹਾਜ਼ਰੀ 'ਚ ਕਹਿ ਰਿਹਾ ਕਿ ਬੀਜੇਪੀ ਦੀ ਇਹ ਸਟ੍ਰੈਟਜੀ ਹੈ ਕਿ ਸਾਡੇ ਕੁਝ ਐਮਐਲਏ ਖਰੀਦੇ ਜਾਣ, ਕੋਈ ਤੋੜੇ ਜਾਣ ਤੇ ਭਗਵੰਤ ਨੂੰ ਨਾਲ ਲਿਆ ਜਾਏ ਇਸ ਤੋੜ ਭੰਨ ਦੇ ਵਿੱਚ। ਸੋ ਇਹ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ, ਇਹ ਕਾਂਗਰਸ ਇੰਡੀਆ ਅਲਾਇੰਸ ਦੀ ਸਰਕਾਰ ਨਜ਼ਰ ਆ ਰਹੀ ਹੈ, ਬਣਦੀ ਮੈਜੋਰਟੀ ਆਂਦੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ। ਸਾਡਾ ਇਹ ਵਾਅਦਾ ਇਹਦੇ ਵਿੱਚ ਕਿ ਅਸੀਂ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਤੇਈ ਫਸਲਾਂ ਤੇ ਪਹਿਲਾ ਜਿਹੜਾ ਗਿਫਟ ਹੈ ਹਿੰਦੁਸਤਾਨ ਦੇ ਕਿਸਾਨਾਂ ਨੂੰ ਦੇਵਾਂਗੇ। ਸੋ ਇੱਕ ਨੰਬਰ ਵਨ ਹੈ। ਨੰਬਰ ਦੋ, ਮੋਦੀ ਸਾਹਿਬ ਕੋਲ ਦੋ ਵਿਕਲਪ ਸਨ ਜਦੋਂ ਗਵਰਨਮੈਂਟ ਚ ਆਏ ਨੇ। ਟੋਟਲ ਹਿੰਦੁਸਤਾਨ ਦੀ ਕਿਸਾਨੀ ਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਰਜ਼ਾ ਸੀ ਨੌਂ ਲੱਖ ਕਰੋੜ ਰੁਪਇਆ, ਬਟ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਕਰਜ਼ਾ ਮਾਫੀ ਵੱਲ ਤੇ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਔਨ the ਕੰਟਰਰੀ ਜਿਹੜੇ ਮਲਟੀਨੈਸ਼ਨਲ ਸੀ, ਵੱਡੇ ਬਿਜ਼ਨਸ ਘਰਾਣੇ ਸੀ, ਜਿਨ੍ਹਾਂ ਨੇ ਬੈਂਕਾਂ ਦੇ ਕਰੋੜਾਂ ਲੱਖਾਂ ਰੁਪਏ ਦੇ ਲੋਨ ਲਏ ਸੀ, ਵਾਪਸੀ ਨਹੀਂ ਸੀ ਹੋ ਰਹੀ, ਉਹਨਾਂ ਨੂੰ ਦਸਾਂ ਸਾਲਾਂ ਸੋਲਾਂ ਲੱਖ ਕਰੋੜ ਦੀ ਕਰਜ਼ਾ ਮਾਫੀ ਕੀਤੀ ਹੈ। ਸੋ ਮੋਦੀ ਦਾ ਹੱਥ ਅਮੀਰ ਆਦਮੀ ਨਾਲ ਹੈ, ਕਾਂਗਰਸ ਦਾ ਹੱਥ ਗਰੀਬ ਆਦਮੀ ਨਾਲ ਹੈ ਤੇ ਕਿਸਾਨ ਤੇ ਖੇਤ ਮਜ਼ਦੂਰ ਨਾਲ। ਤੁਹਾਨੂੰ ਪਤਾ ਸ਼ੁਰੂ ਤੋਂ ਹੀ ਕਾਂਗਰਸ ਨੇ ਨਾਰਾ ਜੈ ਜਵਾਨ ਤੇ ਜੈ ਕਿਸਾਨ ਦਾ ਲਾਲ ਬਹਾਦਰ ਸ਼ਾਸਤਰੀ ਜੀ ਨੇ ਦਿੱਤਾ ਸੀ। ਸੋ ਅਸੀਂ ਸਾਫ਼ ਤੌਰ ਆਪਣੀ ਪ੍ਰਾਇਓਰਟੀ ਕਲੀਅਰ ਕਰਤੀ, Congress is with the farmers, Congress is with the labourers. ਜਿਹੜਾ ਕਿਸਾਨ ਖੇਤ ਮਜ਼ਦੂਰ ਹੈ ਸਾਡਾ ਜਾਂ ਸਾਡਾ ਕਿਸਾਨ ਹੈ, ਸਾਡੀ ਪ੍ਰਾਇਓਰਟੀ ਹੋਵੇ। ਤਾਂ ਇਸ ਗੱਲ ਕਰ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਤੇ ਜਿਹੜਾ ਖੇਤ ਮਜ਼ਦੂਰਾਂ ਦਾ ਕਰਜ਼ਾ ਹੈ, ਉਹਦੇ ਤੇ ਸਪੈਸ਼ਲੀ ਧਿਆਨ ਦੇ ਕੇ ਉਹਨਾਂ ਨੂੰ ਰਾਹਤ ਦੇਣ ਵਾਸਤੇ ਕਰਜ਼ਾ ਮਾਫੀ ਵੱਲ ਅਸੀਂ ਇੱਕ ਸਪੈਸ਼ਲ ਕਮਿਸ਼ਨ ਬਿਠਾਵਾਂਗੇ। ਉਹ ਸਪੈਸ਼ਲ ਕਮਿਸ਼ਨ ਆਉਂਦੇ ਟਾਈਮ ਦੇ ਵਿੱਚ ਕਰਜ਼ਾ ਮਾਫੀ ਵਾਲੇ ਰਸਤੇ ਤੇ ਚੱਲੇਗਾ, ਸੋ that ਇਹ ਇੱਕ ਸੈਕਸ਼ਨ ਜਿਹਨੇ ਪਿਛਲੇ ਪਚੱਤਰ ਸਾਲ ਚ ਦੇਸ਼ ਦਾ ਪੇਟ ਪਾਲਿਆ, ਸੈਲਫ ਸਫੀਸ਼ੀਐਂਟ ਦੇਸ਼ ਨੂੰ ਕੀਤਾ। ਨਹੀਂ ਤੇ ਹਮੇਸ਼ਾ ਤੁਹਾਨੂੰ ਪਤਾ ਸ਼ੁਰੂ ਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਟਾਈਮ ਤੇ ਜਦੋਂ ਪ੍ਰਧਾਨ ਮੰਤਰੀ ਅਮਰੀਕਾ ਜਾਂਦੇ ਸੀ, ਉਦੋਂ ਸਾਨੂੰ ਹਮੇਸ਼ਾ ਕਦੀ ਸਾਨੂੰ ਚਾਵਲ ਚਾਹੀਦੇ ਸੀ, ਕਦੀ ਕਣਕ ਚਾਹੀਦੀ ਸੀ, ਕਈ ਸ਼ਿਪਸ ਭਰੀਆਂ ਜਿਹੜੀਆਂ ਅਮਰੀਕਾ ਤੋਂ ਅਨਾਜ ਦੀਆਂ ਆਉਂਦੀਆਂ ਸੀ। ਹੁਣ ਸੈਲਫ ਸਫੀਸ਼ੀਐਂਟ ਐਂਡ ਸੈਲਫ ਸਫੀਸ਼ੀਐਂਸੀ ਜਿਹੜੀ ਪਹਿਲੀ ਹਰੀ ਕ੍ਰਾਂਤੀ ਕਾਂਗਰਸ ਲੈ ਕੇ ਆਈ, ਐਮਐਸਪੀ ਸਾਰਿਆਂ ਨਾਲੋਂ ਪਹਿਲੇ ਐਮਐਸਪੀ ਦਾ ਜਿਹੜਾ ਪ੍ਰੋਵੀਜ਼ਨ ਹੈ ਕਾਂਗਰਸ ਨੇ ਕੀਤਾ। ਤੋ ਇਸ ਗੱਲ ਕਾਰਨ ਇਹ ਸੈਕੰਡ ਹੀ ਹੈ। ਤੀਸਰਾ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਜਿਹੜੀ ਜਿਹਦੇ ਵਿੱਚ ਮੈਂ ਰਾਹੁਲ ਜੀ ਸਾਡੇ ਨਾਲ ਬੈਠੇ ਹੋ ਮੈਂ ਕਰਨਾ ਚਾਹਾਂਗਾ। ਹੈਲਥ ਦੇ ਵਿੱਚ ਪੱਚੀ ਲੱਖ ਰੁਪਇਆ ਅਸ਼ੋਕ ਗਹਿਲੋਤ ਗਹਿਲੋਤ ਸਾਹਿਬ ਦੀ ਸਰਕਾਰ ਨੇ, ਤੁਹਾਡੇ ਗੁਆਂਢ 'ਚ ਹੀ ਹੈ, ਹਰ ਰਾਜਸਥਾਨੀ ਨੂੰ, ਜਿਹਨੂੰ ਵੀ ਕਿਤੇ ਬਿਮਾਰੀ ਦੀ ਹਾਲਤ 'ਚ ਮਦਦ ਦੀ ਲੋੜ ਪਈ ਹੈ, ਹੈਲਥ ਇੰਸ਼ੋਰੈਂਸ ਪੱਚੀ ਲੱਖ ਦਾ ਕਵਰ ਦੇ। ਸਾਡੇ ਡਿਪਟੀ ਸੀਐਮ ਸਾਹਿਬ ਬੈਠੇ ਨੇ, ਦਸ ਲੱਖ ਦਾ ਇਸ ਟਾਈਮ ਤੇਲੰਗਾਨਾ 'ਚ ਆਲਰੇਡੀ ਹੈਲਥ ਕਵਰ ਮਿਲ ਰਿਹਾ। ਉਹਦਾ ਮਤਲਬ ਹੈ ਕਿ ਕਿਸੇ ਨੂੰ ਵੀ ਬਿਮਾਰੀ ਦੀ ਹਾਲਤ 'ਚ ਹਸਪਤਾਲ ਜਾਣਾ ਪਏ, ਭਾਵੇਂ ਵੱਡੇ ਤੋਂ ਵੱਡੇ ਪ੍ਰਾਈਵੇਟ ਹਸਪਤਾਲ ਚਲੇ ਜਾਓ, ਪੈਸੇ ਗਵਰਨਮੈਂਟ ਤੁਹਾਨੂੰ ਨਹੀਂ ਦੇਗੀ, ਬਟ ਉਹਦਾ ਬਿੱਲ ਸਿੱਧੇ ਤੌਰ ਗਵਰਨਮੈਂਟ ਦੇਗੀ। ਹੁਣ ਅਸੀਂ ਇਹ ਫੈਸਲਾ ਕੀਤਾ ਆਲ ਇੰਡੀਆ ਲੈਵਲ ਤੇ, ਆਲ ਇੰਡੀਆ ਲੈਵਲ ਤੇ ਅਸੀਂ ਫੈਸਲਾ ਕੀਤਾ ਕਿ ਹਰ ਹਿੰਦੁਸਤਾਨੀ ਨੂੰ ਇੱਕ ਸੌ ਚਾਲੀ ਕਰੋੜ ਲੋਕਾਂ, ਕਿਸੇ ਪਰਿਵਾਰ 'ਚ ਭਾਵੇਂ ਦਸ ਮੈਂਬਰ ਨੇ, ਕਿਸੇ ਭਾਵੇਂ ਪੰਜ ਨੇ, ਦੋ ਨੇ, ਇੱਕ, ਅਸੀਂ ਪੱਚੀ ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹਰ ਹਿੰਦੁਸਤਾਨੀ ਨੂੰ ਦਾਂਗੇ। ਮੇਰਾ ਖਿਆਲ ਇਹ ਸਾਰਿਆਂ ਨਾਲੋਂ ਵੱਡਾ ਰੈਵੋਲੂਸ਼ਨਰੀ ਕਦਮ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੋਇਆ। ਗਰੀਬ ਲੋਕ ਅਸੀਂ ਰੋਜ਼ ਹਸਪਤਾਲਾਂ 'ਚ ਭਟਕਦੇ ਵੇਖੇ, ਕਈ ਮਾਂ, ਕਈ ਨੌਜਵਾਨ ਮੈਂ ਆਪਣੇ ਵੇਖੇ ਨੇ ਭਰਾ ਜਿਹੜੇ ਨੇ ਆਪਣਾ ਬਾਪ ਤੇ ਮਾਂ ਨੂੰ ਹਸਪੀਟਲ 'ਚ ਨਹੀਂ ਲਿਜਾਣ ਦੀ ਪੋਜੀਸ਼ਨ, ਉਹ ਵਿਚਾਰੇ ਲਿਲਕਦੇ ਘਰਾਂ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, because financially government ਦਾ ਤੇ ਇੱਥੇ ਤੁਹਾਨੂੰ ਪਤਾ ਹਸਪੀਟਲ ਕੋਈ ਕੰਮ ਹੀ ਨਹੀਂ ਕਰਦਾ। ਆ ਜਿਹੜੀ ਆਮ ਆਦਮੀ ਕਲੀਨਿਕ ਖੋਲੀਆਂ ਨੇ ਤੇ ਨਿਰੀਆਂ ਡਿਸਪੈਂਸਰੀਆਂ ਨੇ, ਨਥਿੰਗ ਮੋਰ ਦੈਨ that. ਜੇ ਕੋਈ ਮੇਜਰ ਆਪਰੇਸ਼ਨ ਕਰਾਉਣਾ, ਤੁਹਾਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾਣਾ ਪਏਗਾ। ਪ੍ਰਾਈਵੇਟ ਹਸਪਤਾਲ 'ਚ ਮਰੀਜ਼ ਮਗਰੋਂ ਦਾਖਲ ਹੁੰਦਾ, ਪੈਸੇ ਉਹ ਪਹਿਲੇ ਕਹਿੰਦੇ ਜਮ੍ਹਾਂ ਕਰੋ। ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਬਾਡੀ ਨਹੀਂ ਚੁੱਕਣ ਦਿੰਦੇ ਕਿ ਬਾਡੀ ਤਾਂ ਚੁੱਕਣ ਦਾਂਗੇ, ਪਹਿਲੇ ਸਾਰਾ ਬਿੱਲ ਦੇ ਕੇ ਜਾਓ। ਸੋ ਇਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਇਹ। ਇਸ ਦੇ ਨਾਲ ਹੁਣ ਇੱਕ ਹੋਰ ਜਿਹੜਾ ਬੜਾ ਇੰਪੋਰਟੈਂਟ ਹੈ ਕਿ ਵੇਖੋ, ਹਿੰਦੁਸਤਾਨ ਦੀ ਤੇ ਪੰਜਾਬ ਦੀ ਪਹਿਚਾਣ ਹੈ ਜੈ ਜਵਾਨ ਜੈ ਕਿਸਾਨ ਚ। ਮੋਦੀ ਸਾਹਿਬ ਨੇ ਆਂਦੇ ਹਿੰਦੁਸਤਾਨ ਦੀ ਆਰਮੀ ਦੀ ਭਰਤੀ ਬੰਦ ਕਰ। ਅਸੀਂ ਅਠਾਰਾਂ ਸਾਲ ਦਾ ਜਵਾਨ ਭਰਤੀ ਕਰਦੇ ਸੀ ਤੇ ਛੱਤੀਆਂ ਵਿੱਚ ਉਹ ਰਿਟਾਇਰ ਹੋ ਕੇ ਆਉਂਦਾ, ਅਠਾਰਾਂ ਸਾਲ ਦੀ ਨੌਕਰੀ ਸੀ। ਇਹਨਾਂ ਨੇ ਅਗਨੀਵੀਰ ਸਕੀਮ 'ਚ ਤਿੰਨ ਸਾਲ ਟ੍ਰੇਨਿੰਗ ਹੈ ਤੇ ਚੌਥੇ ਸਾਲ ਰਿਟਾਇਰਮੈਂਟ। ਸਤਾਰਾਂ ਸਾਲ ਦਾ ਨੌਜਵਾਨ ਮੁੰਡਾ ਭਰਤੀ ਹੋਏਗਾ ਤੇ ਇੱਕੀ 'ਚ ਰਿਟਾਇਰ ਹੋ ਜਾਏਗਾ। ਹੁਣ ਇੱਕੀ ਨੂੰ ਇੱਕੀ, ਅੱਛਾ, ਜਿਹੜਾ ਅਠਾਰਾਂ ਸਾਲ ਪੁਰਾਣੀ ਆਰਮੀ ਦੀ ਸੀ, ਉਹਦੇ ਵਿੱਚ ਪੈਨਸ਼ਨ ਸੀ, ਨਾਲ ਟੋਟਲ ਫੈਮਿਲੀ ਵਾਸਤੇ ਫਾਈਨੈਂਸ਼ੀਅਲ ਪੈਕੇਜ ਸੀ। ਕੋਈ ਪਰਿਵਾਰ ਦਾ ਜੀ ਜਾਂ ਖੁਦ ਬਿਮਾਰ ਹੋ ਜਾਏ, ਮਿਲਟਰੀ ਹਸਪੀਟਲ ਫ੍ਰੀ ਇਲਾਜ ਚੱਲਦਾ ਸੀ। ਹੁਣ ਇਹਨਾਂ ਵਾਸਤੇ ਨਾ ਮੈਡੀਕਲ ਕਵਰ ਹੈ, ਨਾ ਪੈਨਸ਼ਨ ਹੈ, ਤੇ ਮੈਨੂੰ ਦੱਸੋ ਹਿੰਦੁਸਤਾਨ ਦੇ ਬਾਰਡਰਾਂ ਦੀ ਰਖਵਾਲੀ ਕੌਣ ਕਰੇਗਾ? ਚਾਰਾਂ ਸਾਲਾਂ ਦੇ ਵਿੱਚ ਜਦੋਂ ਲੜਕੇ ਵਾਸਤੇ ਕੋਈ ਰਿਸ਼ਤਾ ਵੀ ਮੰਗਦਾ ਤੇ ਜਦੋਂ ਦੱਸ ਦਿਓ ਕਿ ਰਿਟਾਇਰਡ ਫੌਜੀ ਹੈ, ਤੇ ਕੋਈ ਰਿਸ਼ਤਾ ਹੀ ਨਹੀਂ ਦੇਣ ਨੂੰ ਤਿਆਰ ਹੁੰਦਾ। ਤੋ ਇਸ ਗੱਲ ਕਾਰਨ ਅਸੀਂ ਇਹ ਫੈਸਲਾ ਕਰ ਲਿਆ, ਕਾਂਗਰਸ ਦੀ ਗਵਰਨਮੈਂਟ ਆਇਆ ਅਗਨੀਵੀਰ ਸਕੀਮ ਸਕ੍ਰੈਪ ਕਰ ਦਿੱਤੀ ਜਾਏਗੀ। ਆਰਮੀ ਦੀ, ਏਅਰ ਫੋਰਸ ਦੀ ਤੇ ਨੇਵੀ ਦੀ ਜਿਹੜੀ ਰੈਗੂਲਰ ਭਰਤੀ ਉਹੀ ਕੀਤੀ ਜਾਏਗੀ। ਸੋ ਇੱਕ ਇਹ ਹੋਰ ਪੰਜਾਬੀਆਂ ਵਾਸਤੇ ਵੱਡੀ ਗੱਲ ਹੈ। ਅੱਛਾ, ਨੌਜਵਾਨਾਂ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਬੜੀ ਅੱਛੀ ਸਕੀਮ ਲੈ ਕੇ ਆਂਦੀ ਹੈ। ਪੱਚੀ ਸਾਲ ਤੋਂ ਥੱਲੇ ਦੀ ਉਮਰ ਵਾਲਾ ਨੌਜਵਾਨ ਲੜਕਾ ਜਿਹੜਾ, ਜਿਹਨੇ ਡਿਪਲੋਮਾ ਕੀਤਾ ਜਾਂ ਜਿਹਨੇ ਗ੍ਰੈਜੂਏਸ਼ਨ ਕੀਤੀ, ਉਹਨੂੰ ਅਪ੍ਰੈਂਟਿਸਸ਼ਿਪ ਅਪ੍ਰੈਂਟਿਸਸ਼ਿਪ ਤੁਸੀਂ ਸਮਝਦੇ ਹੋ ਸਾਰੇ ਕਿ ਕਿਸੇ ਨੇ ਆਪਣੇ ਹੁਨਰ ਵਾਸਤੇ ਕੋਈ ਟ੍ਰੇਡ ਕਰਨੀ ਹੈ, ਕੋਈ ਗਵਰਨਮੈਂਟ ਕਿਸੇ ਅਦਾਰੇ ਦੇ ਵਿੱਚ ਜਾਂ ਕਿਸੇ ਪ੍ਰਾਈਵੇਟ ਅਦਾਰੇ ਵਿੱਚ ਟ੍ਰੇਨਿੰਗ ਲੈਣਾ ਚਾਹੁੰਦਾ ਇੱਕ ਸਾਲ, ਉਹ ਟੋਟਲ ਟ੍ਰੇਨਿੰਗ ਪੀਰੀਅਡ ਦਾ ਇੱਕ ਲੱਖ ਰੁਪਈਆ ਉਸ ਬੱਚੇ ਦੇ ਸਿੱਧੇ ਤੌਰ ਨਾਲ ਆ ਜਾਏਗਾ। ਪਚਾਸੀ ਸੌ ਰੁਪਇਆ ਮਹੀਨਾ ਬਣਦਾ। ਤੋ ਇੱਕ ਲੱਖ ਰੁਪਈਆ ਨੌਜਵਾਨ ਬੱਚੇ ਨੂੰ ਪੈਰਾਂ ਸਿਰ ਖੜਿਆ ਕਰਨ ਵਾਸਤੇ। ਅਜੇ ਤੁਹਾਨੂੰ ਪਤਾ ਹੈ ਬੀਜੇਪੀ ਵਾਲਿਆਂ ਨੇ ਸਕਿੱਲ ਮੈਨੇਜਮੈਂਟ ਸੈਂਟਰ ਖੋਲ੍ਹੇ ਸੀ, ਬਟ ਉਹਦੇ ਚੋਂ ਕੁਝ ਨਹੀਂ ਨਿਕਲ ਪਾਇਆ। ਅਸੀਂ ਬੱਚੇ ਨੂੰ ਖੁਦ ਜਿੱਥੇ ਮਰਜ਼ੀ ਉਹ ਟ੍ਰੇਨਿੰਗ ਲੈਣਾ ਚਾਹੇ, ਉਹ ਆਪਣਾ ਅਪਲਾਈ ਕਰੇਗਾ, ਉਸੇ ਟ੍ਰੇਨਿੰਗ ਦੇ ਮੁਤਾਬਕ ਇੱਕ ਲੱਖ ਰੁਪਇਆ ਸਾਲ ਦਾ ਅਸੀਂ ਦੇਵਾਂਗੇ। ਇਸ ਤਰ੍ਹਾਂ ਹੀ ਇੱਕ ਹੋਰ ਰੈਵੋਲੂਸ਼ਨਰੀ ਕਦਮ ਹੈ ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਔਰਤਾਂ ਨੂੰ, ਜਿਹੜੀ ਹੈੱਡ ਆਫ the family ਹੋਏਗੀ ਔਰਤ, ਇੱਕ ਪਰਿਵਾਰ ਦੇ ਵਿੱਚ ਤੁਹਾਡੇ ਮਦਰ ਨੇ ਜਾਂ ਹੈੱਡ ਆਫ ਦੀ ਜਿਹੜੀ ਫੈਮਿਲੀ ਹੈ, ਉਹਨੂੰ ਘਰ ਰਨ ਕਰਨ ਵਾਸਤੇ ਇੱਕ ਲੱਖ ਰੁਪਇਆ ਮਹਾਲਕਸ਼ਮੀ ਸਕੀਮ ਦੇ ਵਿੱਚ ਦਿੱਤਾ ਜਾਏਗਾ। ਹੈੱਡ ਆਫ the family ਉਹਦੇ ਚ ਹੈ, ਸੋ that ਜਿਹੜੀ ਸਿਆਣੀ ਔਰਤ ਹੋਏਗੀ ਉਹਨਾਂ ਪੈਸਿਆਂ ਦਾ ਸਿਆਣਪ ਨਾਲ ਇਸਤੇਮਾਲ ਕਰੇਗੀ। ਬਹੁਤ ਸਾਰੇ ਗਰੀਬ ਪਰਿਵਾਰ ਨੇ ਹਿੰਦੁਸਤਾਨ ਤੇ ਉਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਅਜੇ ਵੀ ਰੋਟੀ ਨਹੀਂ ਮਿਲ ਰਹੀ ਪਚੱਤਰ ਸਾਲ ਤੋਂ ਬਾਅਦ। ਪੰਜਾਬ ਤੇ ਥੋੜਾ ਜਿਹਾ ਪ੍ਰਫੁੱਲਤ ਹੈ, ਬਟ ਗਰੀਬੀ ਆਪਣੇ ਬਹੁਤ ਜ਼ਿਆਦਾ। ਜੋ ਆਪਾਂ ਆਪਣੇ ਏਰੀਏ 'ਚ ਵੇਖਦੇ ਹਾਂ, ਅਜੇ ਆਪਣੇ ਏਰੀਏ 'ਚ ਵੀ ਵੀਹ ਪੱਚੀ ਪਰਸੈਂਟ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਮਿਲਦੀ। ਸੋ ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਇੱਕ ਜਿਹੜਾ ਹੈ ਕਦਮ ਉਠਾਇਆ। ਅੱਛਾ, ਇੱਕ ਹੋਰ ਬੜਾ ਮਹੱਤਵਪੂਰਨ ਕੰਮ ਹੈ ਰਾਈਟ ਟੂ ਲੇਬਰ ਦੇ, ਰਾਈਟ ਟੂ ਵਰਕ ਦੇ ਥੱਲੇ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਨੇ ਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ। ਇੱਕ ਮਿੰਟ ਬੰਦ ਕਰੀਏ। ਅਸੀਂ ਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ। ਉੱਤੇ ਨਰੇਗਾ ਦੀ ਸਕੀਮ ਦੇ ਵਿੱਚ ਪੇਂਡੂ ਨੌਜਵਾਨਾਂ ਨੂੰ ਕੰਮ ਕਰਨ ਦਾ ਅਸੀਂ ਮੌਕਾ ਦਿੱਤਾ। ਉਹਦੇ ਵਿੱਚ ਦੋ ਸੌ ਦਿਨ ਮਿਨੀਮਮ ਤਿੰਨ ਸੌ ਪੈਂਹਠ ਦੇ ਵਿੱਚ ਕੰਮ ਮਿਲਦਾ ਸੀ। ਹੁਣ ਇਹ ਪਾਰਟੀ ਨੇ ਫੈਸਲਾ ਕਰ ਲਿਆ ਕਿ ਨਿਰੇ ਪਿੰਡਾਂ ਤੱਕ ਨਹੀਂ ਚੱਲੇਗੀ, ਇਹ ਸ਼ਹਿਰਾਂ ਦੇ ਵਿੱਚ ਵੀ, ਜੇ ਮਿਊਨਿਸਪੈਲਿਟੀਆਂ ਦੇ ਵਿੱਚ ਕੰਮ ਕਰਨਾ ਹੈ, ਨਰੇਗਾ ਦੀ ਸਕੀਮ ਸ਼ਹਿਰਾਂ ਦੇ ਵਿੱਚ ਵੀ ਚੱਲੇਗੀ। ਇਸ ਟਾਈਮ ਨਰੇਗਾ ਦੀ ਜਿਹੜੀ ਪਰ ਡੇ ਦਿਹਾੜੀ ਉਹ ਤਿੰਨ ਸੌ ਤਿੰਨ ਰੁਪਏ ਹੈ, ਇਹ ਵਧਾ ਕੇ ਚਾਰ ਸੌ ਰੁਪਏ ਕਰ ਦਿੱਤੀ। ਹੁਣ ਲੇਬਰ ਦਾ ਰੇਟ ਜਿਹੜਾ ਕੰਮ ਕਰਨ ਦਾ ਰੇਟ ਹੋਏਗਾ, ਦਿਹਾੜੀ ਦਾ ਰੇਟ ਹੋਏਗਾ, ਉਹ ਚਾਰ ਸੌ ਰੁਪਏ ਹੋਏਗਾ ਨਰੇਗਾ ਦੇ। ਸੋ ਇਹ ਇਹ ਵੀ ਤੁਹਾਨੂੰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਦੂਸਰੀ ਗੱਲ, ਸਾਡੇ ਕਾਂਗਰਸ ਪ੍ਰਧਾਨ ਖੜਗੇ ਸਾਹਿਬ ਨੇ ਫੈਸਲਾ ਕੀਤਾ, ਕਾਂਗਰਸ ਨੇ ਫੈਸਲਾ ਕੀਤਾ, ਜਿਹੜਾ ਪੰਜ ਕਿਲੋ ਗਰੀਬਾਂ ਨੂੰ ਅਸੀਂ ਹੁਣ ਅਜੇ ਕਣਕ ਦਿੰਦੇ ਸੀ, ਉਹ ਕੋਟਾ ਡਬਲ ਕਰ ਦਿੱਤਾ ਗਿਆ। ਜਿੱਥੇ ਚਾਵਲ ਜਾਣਾ ਉਹ ਵੀ ਡਬਲ ਹੋਏਗਾ, ਕਣਕ ਦਾ ਕੋਟਾ ਵੀ ਜਿਹੜਾ ਉਹ ਅਸੀਂ ਡਬਲ ਦਿਆ ਕਰਾਂਗੇ।
ਹਾਂ, ਇਹਦੇ ਨਾਲ ਨਾਲ ਮੈਂ ਤੁਹਾਡੇ ਸਾਹਮਣੇ ਇਹ ਵੀ ਲੈ ਕੇ ਆਉਣਾ ਚਾਹੁੰਦਾ, ਕੁਝ ਔਰਤਾਂ ਦੀ ਗੱਲ ਅਸੀਂ ਰੱਖਣਾ ਚਾਹੁੰਦੇ ਹਾਂ ਤੁਹਾਡੇ ਸਾਹਮਣੇ ਕਿ ਭਾਜਪਾ ਜਿਹੜੀ, ਤੁਸੀਂ ਵੇਖਿਆ ਸਾਡੀਆਂ ਨੌਜਵਾਨ ਬੱਚੀਆਂ ਓਲੰਪੀਅਨਸ, ਜਿਨ੍ਹਾਂ ਨੂੰ ਓਲੰਪਿਕ ਦੇ ਮੈਡਲ ਮਿਲੇ ਸੀ, ਰਾਜ ਸਾਡੇ ਹਰਿਆਣੇ ਦੀਆਂ ਨੌਜਵਾਨ ਬੱਚੀਆਂ ਸਾਡੀਆਂ ਜਿਹੜੀਆਂ, ਉਹਨਾਂ ਨਾਲ ਜਿਹੜਾ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਪ੍ਰਧਾਨ ਹੈ ਸੀ ਬ੍ਰਿਜ ਭੂਸ਼ਣ ਸਿੰਘ, ਉਹਨੇ ਜਿਸ ਕਿਸਮ ਦੀ ਬਦਫੈਲੀ ਕੀਤੀ, ਬੜੇ ਵੱਡੇ ਪੈਮਾਨੇ ਤੇ ਸਾਰੇ ਦੇਸ਼ ਦੇ ਵਿੱਚ ਆਕਰੋਸ਼ ਸੀ ਉਹਦੇ ਖਿਲਾਫ। ਮੋਦੀ ਸਾਹਿਬ ਨੇ ਇੱਕ ਵਾਰ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਔਨ the ਕੰਟਰਰੀ ਉਹਦੀ ਟਿਕਟ ਕੱਟ ਕੇ ਉਹਦੇ ਨੌਜਵਾਨ ਲੜਕੇ ਨੂੰ ਦੇ ਦਿੱਤੀ ਗਈ। ਸਾਡੀਆਂ ਨੌਜਵਾਨ ਬੱਚੀਆਂ ਨੇ, ਓਲੰਪਿਕ ਮੈਡਲਿਸਟ ਨੇ, ਉਹਨਾਂ ਵਿੱਚ ਜਿਨ੍ਹਾਂ ਨੇ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤੇ ਆ ਜਾਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਤੇ ਇਸ ਦੇਸ਼ ਦੇ ਵਿੱਚ ਜੇ ਸਾਡੀਆਂ ਬੱਚੀਆਂ ਹੀ ਸੁਰੱਖਿਅਤ ਨਹੀਂ, ਤੇ ਇਹ ਮੂੰਹ ਬੋਲਦੀ ਤਸਵੀਰ ਹੈ ਭਾਜਪਾ ਦੀ ਸੋਚ ਉੱਤੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਨਿਰਭਾਇਆ ਕਾਂਡ ਹੋਇਆ, ਤੁਹਾਨੂੰ ਪਤਾ ਬੜਾ ਅਨਫੋਰਚੂਨੇਟ ਇੱਕ ਬਹੁਤ ਵੱਡਾ ਡਾਕਟਰ ਮਨਮੋਹਨ ਸਿੰਘ ਜੀ ਦੇ ਵੇਲੇ ਕਾਂਡ ਹੋਇਆ ਸੀ। ਉਸ ਨੌਜਵਾਨ ਬੱਚੀ ਨੂੰ ਅਸੀਂ ਸਪੈਸ਼ਲ ਏਅਰਕ੍ਰਾਫਟ ਤੇ ਉਹਨੂੰ ਇਲਾਜ ਵਾਸਤੇ ਸਪੈਸ਼ਲੀ ਸਿੰਗਾਪੁਰ ਘੱਲਿਆ ਸੀ। ਉਸ ਇਲਾਜ ਵਾਸਤੇ ਡਾਕਟਰ ਮਨਮੋਹਨ ਸਿੰਘ ਨੇ ਉਸ ਨੌਜਵਾਨ ਬੱਚੀ ਨੂੰ ਸਿੰਗਾਪੁਰ ਇਲਾਜ ਵਾਸਤੇ ਘੱਲਿਆ। ਇੱਥੇ ਦੇਵਗੌੜਾ ਸਾਹਿਬ ਦਾ ਜਿਹੜਾ ਪੁੱਤਰ ਹੈ, ਉਹਦਾ ਨਾਂ ਹੈ ਪ੍ਰਜਵਲ ਰੇਵੰਨਾ, ਚਾਰ ਸੌ ਤੋਂ ਵੱਧ ਔਰਤਾਂ ਨਾਲ ਜੋ ਕਾਂਡ ਹੋਇਆ, ਢਾਈ ਹਜ਼ਾਰ ਤੋਂ ਵੱਧ ਜਿਹਦੀਆਂ ਵੀਡੀਓਜ਼ ਜਾਰੀ ਹੋਈਆਂ, ਉਹਨੂੰ ਡਿਪਲੋਮੈਟਿਕ ਪਾਸਪੋਰਟ ਦੇ ਕੇ ਬਾਹਰ ਤੋਰਿਆ ਗਿਆ। ਐਂਡ ਮੋਦੀ ਸਾਹਿਬ ਨੇ ਉਹਦੀ ਰੈਲੀ ਵਿੱਚ ਇਹ ਗੱਲ ਕਹੀ ਸੀ, ਇਹ ਰਵੰਨਾ ਨੂੰ ਹਰ ਵੋਟ ਮੋਦੀ ਨੂੰ ਸਿੱਧੇ ਤੌਰ ਵੋਟ ਪਾਣੀ। ਤੁਹਾਨੂੰ ਮੈਂ ਇੱਕ ਮਾਨਸਿਕਤਾ, ਇੱਕ ਸੋਚ ਦੀ ਕਹਾਣੀ ਦੱਸਣਾ ਚਾਹੁੰਦਾ। ਮੈਂ ਅਪੀਲ ਕਰਾਂਗਾ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਪੰਜਾਬ ਵਾਲੀਆਂ, ਕਿਰਪਾ ਕਰਕੇ ਇਹੋ ਜਿਹੀ ਪਾਰਟੀ ਜਿਹੜੀ ਐਂਟੀ ਵੂਮਨ ਹੈ, ਜਿਨ੍ਹਾਂ ਦੀ ਸੋਚ ਹੀ ਤੁਸੀਂ ਵੇਖਦੇ ਹੋ ਜਿਸ ਜਮਾਤ ਨੂੰ ਇਹ ਬਿਲੋਂਗ ਕਰਦੇ ਨੇ, ਉਹਦੇ ਵਿੱਚ ਔਰਤਾਂ ਦਾ ਕੋਈ ਬਿਲਕੁਲ ਕਿਸੇ ਕਿਸਮ ਉਹਦੇ ਵਿੱਚ ਕੋਈ ਐਂਟਰੀ ਵੀ ਹੈ ਨਹੀਂ ਇਹਦੇ ਵਿੱਚ। ਸੋ ਇਸ ਗੱਲ ਕਾਰਨ।